ਜਦੋਂ ਤੁਸੀਂ ਰਾਤ ਨੂੰ ਇਕੱਲੇ ਬੈਠਦੇ ਹੋ ਤੇ ਆਪਣੇ ਦਿਲ ਨਾਲ ਗੱਲ ਕਰਦੇ ਹੋ, ਤਾਂ ਸਭ ਤੋਂ ਪਹਿਲਾ ਸਵਾਲ ਇਹ ਉੱਠਦਾ ਹੈ ਕਿ ਅਸਲ ਵਿੱਚ ਮੇਰੀ ਜ਼ਿੰਦਗੀ ਦਾ ਮੁੱਲ ਕੀ ਹੈ? ਦੋਸਤੋ, ਹਰ ਮਨੁੱਖ ਆਪਣੇ ਅੰਦਰ ਇੱਕ ਚੁੱਪ ਦਰਦ ਲੈ ਕੇ ਫਿਰਦਾ ਹੈ, ਪਰ ਕੋਈ ਦੱਸਦਾ ਨਹੀਂ, ਕੋਈ ਸ਼ੇਅਰ ਨਹੀਂ ਕਰਦਾ, ਕਿਉਂਕਿ ਦੁਨੀਆ ਸੁਣਦੀ ਨਹੀਂ, ਦੁਨੀਆ ਕੇਵਲ ਤੱਕਦੀ ਹੈ। ਲੋਕ ਤੁਹਾਡੇ ਚਿਹਰੇ ਤੇ ਮੁਸਕਾਨ ਦੇਖ ਕੇ ਸਮਝ ਲੈਂਦੇ ਹਨ ਕਿ ਇਸ ਬੰਦੇ ਨੂੰ ਕੋਈ ਗਮ ਨਹੀਂ, ਪਰ ਉਹਨਾਂ ਨੂੰ ਕੀ ਪਤਾ ਕਿ ਤੁਸੀਂ ਹਰ ਰੋਜ਼ ਕਿੰਨੀਆਂ ਜੰਗਾਂ ਲੜਦੇ ਹੋ, ਆਪਣੇ ਮਨ ਨਾਲ, ਆਪਣੇ ਡਰਾਂ ਨਾਲ, ਆਪਣੇ ਸੁਪਨਿਆਂ ਨਾਲ। ਤੇ ਸਭ ਤੋਂ ਵੱਡੀ ਗੱਲ, ਇਹ ਜੰਗ ਤੁਸੀਂ ਇਕੱਲੇ ਲੜਦੇ ਹੋ, ਕਿਉਂਕਿ ਜਗਤ ਹਮੇਸ਼ਾ ਤਾਕਤਵਰ ਨੂੰ ਸਲਾਮ ਕਰਦਾ ਹੈ ਤੇ ਕਮਜ਼ੋਰ ਦੀ ਆਵਾਜ਼ ਚੁੱਪ ਹਵਾਵਾਂ ਵਿੱਚ ਗਾਇਬ ਹੋ ਜਾਂਦੀ ਹੈ। ਪਰ ਇੱਕ ਗੱਲ ਯਾਦ ਰੱਖੋ, ਇਹ ਵੀਡੀਓ, ਇਹ ਕੁਝ ਮਿੰਟ ਤੁਹਾਡੇ ਲਈ ਹੀ ਹੈ। ਉਸ ਬੰਦੇ ਲਈ ਜੋ ਚੁੱਪਚਾਪ ਸਹਿੰਦਾ ਰਿਹਾ, ਉਸ ਬੰਦੇ ਲਈ ਜੋ ਕਦੇ ਆਵਾਜ਼ ਉੱਚੀ ਨਾ ਕਰ ਸਕਿਆ, ਉਸ ਬੰਦੇ ਲਈ ਜਿਸ ਦਾ ਮਨ ਬਹੁਤ ਵਾਰ ਟੁੱਟਿਆ ਪਰ ਰੂਹ ਕਦੇ ਨਹੀਂ ਹਾਰੀ। ਤੁਸੀਂ ਕਦੇ ਸੋਚਿਆ ਹੈ, ਲੋਕ ਤੁਹਾਨੂੰ ਕਮਜ਼ੋਰ ਕਿਉਂ ਸਮਝ ਲੈਂਦੇ ਹਨ? ਕਿਉਂਕਿ ਤੁਸੀਂ ਚੰਗੇ ਹੋ, ਕਿਉਂਕਿ ਤੁਸੀਂ ਨਰਮ ਦਿਲ ਹੋ, ਜਾਂ ਕਿਉਂਕਿ ਤੁਸੀਂ ਕਿਸੇ ਦਾ ਭਲਾ ਚਾਹੁੰਦੇ ਹੋ? ਨਹੀਂ, ਲੋਕ ਤੁਹਾਨੂੰ ਕਮਜ਼ੋਰ ਇਸ ਲਈ ਸਮਝਦੇ ਹਨ ਕਿਉਂਕਿ ਤੁਸੀਂ ਆਪਣੇ ਮਨ ਦੀ ਤਾਕਤ ਨਹੀਂ ਦਿਖਾਉਂਦੇ। ਤੁਸੀਂ ਆਪਣੇ ਆਪ ਦੀ ਵੈਲਿਊ ਨਹੀਂ ਦੱਸਦੇ। ਤੁਸੀਂ ਚੁੱਪ ਰਹਿ ਕੇ ਸਭ ਬਰਦਾਸ਼ਤ ਕਰਦੇ ਰਹੇ ਅਤੇ ਜਗਤ ਨੇ ਤੁਹਾਡੀ ਚੁੱਪ ਨੂੰ ਲਾਚਾਰੀ ਸਮਝ ਲਿਆ। ਪਰ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣੋ, ਚੁੱਪੀ ਕਦੇ ਕਮਜ਼ੋਰੀ ਨਹੀਂ ਹੁੰਦੀ। ਚੁੱਪੀ ਉਸ ਟਾਈਮ ਤੱਕ ਕਮਜ਼ੋਰੀ ਬਣੀ ਰਹਿੰਦੀ ਹੈ ਜਦ ਤੱਕ ਤੁਸੀਂ ਆਪਣੀਆਂ ਹੱਦਾਂ ਨਾ ਤੈਅ ਕਰ ਲਵੋ। ਜਦੋਂ ਤੁਸੀਂ ਆਪਣੀਆਂ ਹੱਦਾਂ ਬਣਾ ਲੈਂਦੇ ਹੋ, ਆਪਣੀ ਇੱਜ਼ਤ ਨੂੰ ਤਰਜੀਹ ਦੇਣ ਲੱਗ ਪੈਂਦੇ ਹੋ, ਜਦੋਂ ਤੁਸੀਂ ਆਪਣਾ ਸਥਾਨ, ਆਪਣੀ ਕਦਰ ਸਮਝ ਲੈਂਦੇ ਹੋ, ਤਦ ਇਹੀ ਚੁੱਪ ਤਾਕਤ ਬਣ ਜਾਂਦੀ ਹੈ। ਇਹ ਵੀਡੀਓ, ਇਹ ਤੁਹਾਡੇ ਅੰਦਰ ਦੀ ਉਸ ਅਣਸੁਣੀ ਤਾਕਤ ਨੂੰ ਜਗਾਉਣ ਲਈ ਹੈ, ਤੁਹਾਨੂੰ ਯਾਦ ਦਿਵਾਉਣ ਲਈ ਕਿ ਤੁਸੀਂ ਕੋਈ ਆਮ ਮਨੁੱਖ ਨਹੀਂ, ਤੁਸੀਂ ਉਹ ਰੂਹ ਹੋ ਜਿਸ ਦੇ ਅੰਦਰ ਅੱਗ ਵੀ ਹੈ, ਅਸੂਲ ਵੀ ਹਨ ਤੇ ਇਰਾਦੇ ਵੀ। ਸਿਰਫ ਇੱਕ ਚੀਜ਼ ਦੀ ਲੋੜ ਹੈ, Attitude, ਇੱਕ ਸਾਫ਼, ਮਜ਼ਬੂਤ, ਖੁਦ ਪ੍ਰਤੀ ਆਦਰ ਵਾਲਾ ਰਵੱਈਆ। ਦੁਨੀਆ ਦਾ ਸੱਚ ਇਹ ਹੈ, ਜੇ ਤੁਸੀਂ ਖੁਦ ਆਪਣੀ ਕਦਰ ਨਹੀਂ ਜਾਣਦੇ, ਤਾਂ ਕੋਈ ਵੀ ਨਹੀਂ ਜਾਣੇਗਾ। ਜੇ ਤੁਸੀਂ ਖੁਦ ਲਈ ਖੜ੍ਹੇ ਨਹੀਂ ਹੋ ਸਕਦੇ, ਤਾਂ ਕੋਈ ਵੀ ਤੁਹਾਡੇ ਲਈ ਨਹੀਂ ਖੜ੍ਹੇਗਾ। ਤੇ ਜੇ ਅੱਜ ਵੀ ਤੁਸੀਂ ਪੁਰਾਣੀਆਂ ਗਲਤੀਆਂ, ਡਰਾਂ ਤੇ ਲੋਕਾਂ ਦੀਆਂ ਗੱਲਾਂ ਵਿੱਚ ਦੱਬੇ ਬੈਠੇ ਹੋ, ਤਾਂ ਸੁਣੋ, ਇਹ ਵੀਡੀਓ, ਇਹ ਕੁਝ ਮਿੰਟ ਤੁਹਾਡੀ ਜ਼ਿੰਦਗੀ ਦੇ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹੈ, ਕਿਉਂਕਿ ਅੱਜ ਤੋਂ ਤੁਸੀਂ ਆਪਣੇ ਆਪ ਦਾ ਬਚਾਅ ਨਹੀਂ, ਆਪਣੀ ਇੱਜ਼ਤ ਦੀ ਰੱਖਿਆ ਕਰਨੀ ਸਿੱਖੋਗੇ।
ਅੱਜ ਤੋਂ ਤੁਸੀਂ ਝੁਕਣਾ ਨਹੀਂ, ਸਿੱਧੇ ਖੜ੍ਹੇ ਰਹਿਣਾ ਸਿੱਖੋਗੇ। ਅੱਜ ਤੋਂ ਤੁਸੀਂ ਚੁੱਪ ਨਹੀਂ, ਸਹੀ ਟਾਈਮ ਤੇ ਸਹੀ ਗੱਲ ਬੋਲਣੀ ਸਿੱਖੋਗੇ। ਇਹ ਰਵੱਈਆ, ਇਹ Self-Respect, ਇਹ ਆਪਣੇ ਆਪ ਦੀ ਕਦਰ, ਇਹੀ ਤੁਹਾਡੀ ਤਾਕਤ ਹੈ। ਬਹੁਤ ਵਾਰ ਜ਼ਿੰਦਗੀ 'ਚ ਕੋਈ ਆਉਂਦਾ ਹੈ ਜੋ ਤੁਹਾਨੂੰ ਇਹ ਮਹਿਸੂਸ ਕਰਵਾਉਂਦਾ ਹੈ ਕਿ ਤੁਸੀਂ ਕੁਝ ਨਹੀਂ, ਤੁਸੀਂ ਲਾਇਕ ਨਹੀਂ, ਤੁਸੀਂ ਕਮਜ਼ੋਰ ਹੋ। ਪਰ ਉਹ ਇਹ ਨਹੀਂ ਜਾਣਦਾ ਕਿ ਤੁਸੀਂ ਆਪਣੇ ਅੰਦਰ ਕਿੰਨੀਆਂ ਰਾਤਾਂ ਰੋ ਕੇ, ਕਿੰਨੀਆਂ ਜੰਗਾਂ ਲੜ ਕੇ, ਕਿੰਨੀਆਂ ਦਫ਼ਾ ਹਾਰ ਕੇ ਵੀ ਅਗਲੇ ਦਿਨ ਖੜ੍ਹੇ ਹੋਏ ਹੋ। ਤੁਸੀਂ ਸ਼ਾਇਦ ਕਦੇ ਗੁੱਸਾ ਨਹੀਂ ਕੀਤਾ, ਕਦੇ ਆਵਾਜ਼ ਉੱਚੀ ਨਹੀਂ ਕੀਤੀ, ਤੇ ਲੋਕਾਂ ਨੇ ਇਹ ਸਮਝ ਲਿਆ ਕਿ ਤੁਸੀਂ ਦੱਬੇ ਹਾਰੇ ਹੋ। ਪਰ ਅਸਲ ਸੱਚ ਇਹ ਹੈ ਕਿ ਤੁਸੀਂ ਸ਼ਰਾਫਤ ਵਾਲੇ ਹੋ। ਤੁਸੀਂ ਹਿੰਮਤ ਨਾਲ ਚੁੱਪ ਰਹਿਣਾ ਜਾਣਦੇ ਹੋ। ਤੁਸੀਂ ਗੱਲ ਦਾ ਵਾਜਬ ਥਾਂ ਤੇ ਬੋਲਣਾ ਜਾਣਦੇ ਹੋ। ਤੇ ਤੁਹਾਡਾ ਇਹ ਗੁਣ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ, ਨਾ ਕਿ ਕਮਜ਼ੋਰੀ। ਅੱਜ ਤੋਂ ਇਸ ਚੈਨਲ ਤੇ, ਇਸ ਵੀਡੀਓ 'ਚ ਮੈਂ ਤੁਹਾਡੇ ਲਈ ਇੱਕ ਨਵਾਂ ਰਵੱਈਆ ਲੈ ਕੇ ਆਇਆ ਹਾਂ। ਮਜ਼ਬੂਤ, ਸਾਫ਼, ਸੱਚਾ ਰਵੱਈਆ। ਉਹ ਰਵੱਈਆ ਜੋ ਕਿਸੇ ਉੱਤੇ ਹਾਵੀ ਨਹੀਂ ਹੁੰਦਾ, ਪਰ ਕਿਸੇ ਨੂੰ ਆਪਣੇ ਉੱਤੇ ਹਾਵੀ ਵੀ ਨਹੀਂ ਹੋਣ ਦਿੰਦਾ। ਉਹ ਰਵੱਈਆ ਜੋ ਕਹਿੰਦਾ ਹੈ, ਮੈਂ ਇੱਜ਼ਤ ਨਾਲ ਜੀਵਾਂਗਾ, ਚੁੱਪ ਰਵਾਂਗਾ, ਪਰ ਡਰ ਕੇ ਨਹੀਂ, ਤੇ ਜਿੱਥੇ ਮੇਰੀ ਕਦਰ ਨਾ ਹੋਵੇ, ਉੱਥੇ ਮੇਰਾ ਪੈਰ ਨਹੀਂ ਪਏਗਾ। ਇਹ ਵੀਡੀਓ ਤੁਹਾਡੇ ਅੰਦਰ ਇੱਕ ਸਪਾਰਕ ਜਗਾਏ, ਇਹੀ ਮੇਰੀ ਖਾਹਿਸ਼ ਹੈ। ਦੋਸਤੋ, ਅੱਜ ਤੁਸੀਂ ਅਤੇ ਮੈਂ ਇੱਕ ਬਹੁਤ ਮਹੱਤਵਪੂਰਨ ਸੱਚ ਦੀ ਗੱਲ ਕਰਨ ਜਾ ਰਹੇ ਹਾਂ। ਸਵਾਲ ਇਹ ਹੈ, ਲੋਕ ਤੁਹਾਨੂੰ ਕਮਜ਼ੋਰ ਕਿਉਂ ਸਮਝ ਲੈਂਦੇ ਹਨ? ਇਸ ਦਾ ਜਵਾਬ ਦੁਨੀਆ ਵਿੱਚ ਨਹੀਂ, ਇਸ ਦਾ ਜਵਾਬ ਅਕਸਰ ਸਾਡੇ ਆਪਣੇ ਵਿਹਾਰ ਵਿੱਚ ਹੁੰਦਾ ਹੈ। ਲੋਕ ਤੁਹਾਡਾ ਦਿਲ ਨਹੀਂ ਵੇਖਦੇ, ਲੋਕ ਤੁਹਾਡੀ ਨਰਮੀ ਨਹੀਂ ਸਮਝਦੇ, ਉਹ ਸਿਰਫ਼ ਤੁਹਾਡਾ ਰਵੱਈਆ ਵੇਖਦੇ ਹਨ। ਜਦੋਂ ਤੁਸੀਂ ਚੰਗੇ ਹੋਵੋ, ਜਦੋਂ ਤੁਸੀਂ ਸ਼ਰਾਫਤ ਨਾਲ ਗੱਲ ਕਰਦੇ ਹੋ, ਜਦੋਂ ਤੁਸੀਂ ਦੂਜਿਆਂ ਲਈ ਚਾਹੇ ਕਿੰਨਾ ਹੀ ਵੱਡਾ ਤਿਆਗ ਕਰਦੇ ਹੋ, ਦੁਨੀਆ ਇਸ ਨੂੰ ਤੁਹਾਡੀ ਤਾਕਤ ਨਹੀਂ, ਤੁਹਾਡੀ ਕਮਜ਼ੋਰੀ ਮੰਨ ਲੈਂਦੀ ਹੈ। ਤੁਸੀਂ ਕਦੇ ਨੋਟਿਸ ਕੀਤਾ, ਜਿਹੜਾ ਮਨੁੱਖ ਹਮੇਸ਼ਾ ਹਾਂ ਕਹਿੰਦਾ ਹੈ, ਉਹ ਲੋਕਾਂ ਲਈ ਹਮੇਸ਼ਾ ਉਪਲਬਧ ਬਣ ਜਾਂਦਾ ਹੈ, ਤੇ ਜਿਹੜਾ ਹਮੇਸ਼ਾ ਉਪਲਬਧ ਰਹਿੰਦਾ ਹੈ, ਉਸ ਦੀ ਵੈਲਿਊ ਹੌਲੀ-ਹੌਲੀ ਘਟ ਜਾਂਦੀ ਹੈ। ਦੁਨੀਆ ਦਾ ਨਿਯਮ ਬਹੁਤ ਸਧਾਰਨ ਹੈ। ਜਿੱਥੇ ਤੁਸੀਂ ਆਪਣੀਆਂ ਹੱਦਾਂ ਨਹੀਂ ਸੈੱਟ ਕਰਦੇ, ਉੱਥੇ ਲੋਕ ਤੁਹਾਡੇ ਲਈ ਹੱਦਾਂ ਤੈਅ ਕਰ ਦਿੰਦੇ ਹਨ। ਲੋਕ ਤੁਹਾਨੂੰ ਕਮਜ਼ੋਰ ਇਸ ਲਈ ਨਹੀਂ ਸਮਝਦੇ ਕਿ ਤੁਸੀਂ ਕਮਜ਼ੋਰ ਹੋ। ਲੋਕ ਤੁਹਾਨੂੰ ਕਮਜ਼ੋਰ ਇਸ ਲਈ ਸਮਝਦੇ ਹਨ ਕਿਉਂਕਿ ਤੁਸੀਂ ਆਪਣੀ ਤਾਕਤ ਦਿਖਾਉਂਦੇ ਨਹੀਂ। ਤੁਸੀਂ ਬਹੁਤ ਵਾਰ ਚੁੱਪ ਰਹਿੰਦੇ ਹੋ, ਤੁਸੀਂ ਆਪਣਾ ਗੁੱਸਾ ਦਿਲ ਵਿੱਚ ਰੱਖ ਲੈਂਦੇ ਹੋ, ਤੁਸੀਂ ਬੇਇੱਜ਼ਤੀ ਵੀ ਸਹਿ ਲੈਂਦੇ ਹੋ, ਤੇ ਤੁਹਾਡੀ ਇਹ ਚੁੱਪੀ ਲੋਕਾਂ ਨੂੰ ਇਹ ਯਕੀਨ ਦਿਵਾਉਂਦੀ ਹੈ ਕਿ ਤੁਸੀਂ ਦੱਬੇ ਹੋਏ ਹੋ।
ਪਰ ਸੱਚ ਇਹ ਨਹੀਂ। ਸੱਚ ਇਹ ਹੈ ਕਿ ਤੁਸੀਂ ਨਰਮ ਦਿਲ ਹੋ, ਤੁਸੀਂ ਰਿਸ਼ਤਿਆਂ ਨੂੰ ਤਰਜੀਹ ਦਿੰਦੇ ਹੋ, ਤੁਸੀਂ ਕਿਸੇ ਨੂੰ ਸੱਟ ਨਹੀਂ ਮਾਰਦੇ। ਪਰ ਇਹ ਦੁਨੀਆ ਤੁਹਾਡੀ ਨਰਮੀ ਨੂੰ ਨਹੀਂ ਪੜ੍ਹਦੀ, ਇਹ ਸਿਰਫ਼ ਤੁਹਾਡੀ ਹਿੰਮਤ ਨੂੰ ਤੋਲਦੀ ਹੈ। ਜਦੋਂ ਤੁਸੀਂ ਆਪਣੀ ਵੈਲਿਊ ਆਪ ਘਟਾ ਲੈਂਦੇ ਹੋ, ਤਦੋਂ ਲੋਕ ਤੁਹਾਡੀ ਵੈਲਿਊ ਕਦੇ ਨਹੀਂ ਵਧਾਉਂਦੇ। ਜਦੋਂ ਤੁਸੀਂ ਕਦੇ ਨਹੀਂ ਨਹੀਂ ਕਹਿੰਦੇ, ਲੋਕ ਤੁਹਾਨੂੰ ਉਹੀ ਕੰਮ ਦਿੰਦੇ ਰਹਿੰਦੇ ਹਨ ਜੋ ਆਪ ਨਹੀਂ ਕਰਨਾ ਚਾਹੁੰਦੇ। ਪਰ ਇਸ ਦਾ ਹੱਲ ਹੈ, ਆਪਣੀਆਂ ਹੱਦਾਂ ਤੈਅ ਕਰੋ, ਇੱਜ਼ਤ ਨਾਲ ਨਹੀਂ ਕਹਿਣਾ ਸਿੱਖੋ, ਆਪਣੀ ਵੈਲਿਊ ਆਪ ਬਣਾਓ। ਜਦੋਂ ਤੁਸੀਂ ਖੁਦ ਖੜ੍ਹਦੇ ਹੋ, ਦੁਨੀਆ ਆਪਣੇ ਆਪ ਤੁਹਾਡੇ ਲਈ ਜਗ੍ਹਾ ਬਣਾਉਂਦੀ ਹੈ। ਯਾਦ ਰੱਖੋ, ਲੋਕਾਂ ਦੀ ਸੋਚ ਨਹੀਂ ਬਦਲਣੀ, ਤੁਹਾਡਾ ਰਵੱਈਆ ਬਦਲਣਾ ਹੈ। ਜਦੋਂ ਰਵੱਈਆ ਮਜ਼ਬੂਤ ਹੁੰਦਾ ਹੈ, ਤਾਂ ਦੁਨੀਆ ਤੁਹਾਨੂੰ ਕਮਜ਼ੋਰ ਨਹੀਂ, ਤਾਕਤਵਰ ਮੰਨਣ ਲੱਗ ਪੈਂਦੀ ਹੈ। ਹੁਣ ਸਵਾਲ ਇਹ ਹੈ, ਸਹੀ ਰਵੱਈਆ ਕੀ ਹੁੰਦਾ ਹੈ? ਦੋਸਤੋ, ਰਵੱਈਏ ਦਾ ਮਤਲਬ ਗੁੱਸਾ ਨਹੀਂ ਹੁੰਦਾ। ਰਵੱਈਏ ਦਾ ਮਤਲਬ ਬਦਤਮੀਜ਼ੀ ਨਹੀਂ ਹੁੰਦੀ। ਰਵੱਈਏ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਹਰ ਵੇਲੇ ਸਖ਼ਤ ਹੋ ਕੇ ਬੋਲੋ। ਸਹੀ ਰਵੱਈਆ ਉਹ ਹੁੰਦਾ ਹੈ ਜਦੋਂ ਤੁਸੀਂ ਸ਼ਰਾਫਤ ਨਾਲ ਪਰ ਮਜ਼ਬੂਤੀ ਨਾਲ ਖੜ੍ਹੇ ਹੋਵੋ, ਜਦੋਂ ਤੁਸੀਂ ਪਿਆਰ ਨਾਲ ਗੱਲ ਵੀ ਕਰੋ ਅਤੇ ਸਹੀ ਟਾਈਮ ਤੇ ਸਾਫ਼ ਲਕੀਰ ਵੀ ਖਿੱਚ ਦਿਓ। ਰਵੱਈਆ ਉਹ ਐਨਰਜੀ ਹੈ ਜੋ ਤੁਹਾਡੇ ਬੋਲਣ ਨਾਲ ਨਹੀਂ, ਤੁਹਾਡੇ ਚਾਲ ਚੱਲਣ ਨਾਲ ਬਾਹਰ ਆਉਂਦੀ ਹੈ। ਸਹੀ ਰਵੱਈਏ ਦਾ ਪਹਿਲਾ ਨਿਯਮ ਹੈ, ਆਪਣੀਆਂ ਹੱਦਾਂ ਤੈਅ ਕਰੋ। ਜਦੋਂ ਤੁਸੀਂ ਆਪਣੇ ਲਈ ਸਪਸ਼ਟ ਹੱਦਾਂ ਬਣਾਉਂਦੇ ਹੋ, ਲੋਕ ਉਹਨਾਂ ਹੱਦਾਂ ਨੂੰ ਪਾਰ ਕਰਨ ਤੋਂ ਪਹਿਲਾਂ 10 ਵਾਰ ਸੋਚਦੇ ਹਨ। ਦੂਜਾ ਨਿਯਮ, ਆਪਣੀ ਵੈਲਿਊ ਜਾਣੋ। ਜਿਹੜਾ ਮਨੁੱਖ ਆਪਣੇ ਆਪ ਨੂੰ ਕੀਮਤੀ ਮੰਨਦਾ ਹੈ, ਦੁਨੀਆ ਉਸ ਦੀ ਕੀਮਤ ਦੁੱਗਣੀ ਕਰ ਦਿੰਦੀ ਹੈ। ਤੇ ਜਿਹੜਾ ਮਨੁੱਖ ਆਪਣੇ ਆਪ ਨੂੰ ਘੱਟ ਸਮਝ ਲੈਂਦਾ ਹੈ, ਦੁਨੀਆ ਉਸ ਨੂੰ ਹੋਰ ਘੱਟ ਸਮਝਣ ਲੱਗ ਪੈਂਦੀ ਹੈ। ਤੀਜਾ ਨਿਯਮ, ਸਮੇਂ ਤੇ ਨਹੀਂ ਕਹਿਣਾ ਸਿੱਖੋ। ਨਹੀਂ ਇੱਕ ਬੁਰਾ ਸ਼ਬਦ ਨਹੀਂ, ਇਹ ਤੁਹਾਡੀ ਇੱਜ਼ਤ ਦੀ ਰੱਖਿਆ ਕਰਨ ਵਾਲਾ ਸ਼ਬਦ ਹੈ। ਜਦੋਂ ਤੁਸੀਂ ਮਰਜ਼ੀ ਦੇ ਖਿਲਾਫ ਹਾਂ ਕਹਿੰਦੇ ਹੋ, ਤਾਂ ਤੁਸੀਂ ਲੋਕਾਂ ਨੂੰ ਇਹ ਸਿਖਾਉਂਦੇ ਹੋ ਕਿ ਉਹ ਤੁਹਾਡੇ ਉੱਤੇ ਹਾਵੀ ਹੋ ਸਕਦੇ ਹਨ। ਚੌਥਾ ਨਿਯਮ, ਆਪਣੀ ਗੱਲ ਨਰਮ ਬੋਲੋ, ਪਰ ਸਾਫ਼ ਬੋਲੋ। ਰਵੱਈਆ ਉਹ ਹੁੰਦਾ ਹੈ ਜਦੋਂ ਤੁਸੀਂ ਬਿਨਾਂ ਕਿਸੇ ਨੂੰ ਸੱਟ ਮਾਰੇ ਸੱਚ ਬੋਲ ਸਕਦੇ ਹੋ, ਜਦੋਂ ਤੁਸੀਂ ਬਿਨਾਂ ਗੁੱਸੇ ਆਪਣੇ ਫੈਸਲੇ ਪੱਕੇ ਰੱਖ ਸਕਦੇ ਹੋ। ਸਹੀ ਰਵੱਈਆ ਦਿਲ ਦੀ ਨਰਮੀ ਨਾਲ ਦਿਮਾਗ ਦੀ ਮਜ਼ਬੂਤੀ ਜੋੜ ਕੇ ਬਣਦਾ ਹੈ। ਜੇ ਦਿਲ ਸਿਰਫ ਨਰਮ ਹੋਵੇ, ਤਾਂ ਲੋਕ ਤੁਹਾਨੂੰ ਕਮਜ਼ੋਰ ਸਮਝਣਗੇ। ਜੇ ਦਿਮਾਗ ਸਿਰਫ ਸਖਤ ਹੋਵੇ, ਤਾਂ ਲੋਕ ਤੁਹਾਡੇ ਨੇੜੇ ਨਹੀਂ ਆਉਣਗੇ। ਪਰ ਜਦੋਂ ਦੋਨੇ ਸੰਤੁਲਿਤ ਹੋ ਜਾਣ, ਤਾਂ ਤੁਸੀਂ ਉਹ ਸ਼ਖਸ ਬਣਦੇ ਹੋ ਜਿਸ ਦੀ ਇੱਜ਼ਤ ਵੀ ਹੁੰਦੀ ਹੈ ਤੇ ਇੰਪੈਕਟ ਵੀ। ਸਹੀ ਰਵੱਈਏ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਤੁਸੀਂ ਸ਼ਾਂਤ ਰਹਿੰਦੇ ਹੋ, ਪਰ ਤੁਹਾਡੀ ਚਾਲ ਵਿੱਚ ਤਾਕਤ ਹੁੰਦੀ ਹੈ। ਤੁਸੀਂ ਨਰਮ ਬੋਲਦੇ ਹੋ, ਪਰ ਤੁਹਾਡੀ ਬੋਲੀ ਵਿੱਚ ਅਡੋਲਤਾ ਹੁੰਦੀ ਹੈ। ਤੁਸੀਂ ਕਿਸੇ ਉੱਤੇ ਹਾਵੀ ਨਹੀਂ ਹੁੰਦੇ, ਪਰ ਕਿਸੇ ਨੂੰ ਆਪਣੇ ਉੱਤੇ ਹਾਵੀ ਹੋਣ ਵੀ ਨਹੀਂ ਦਿੰਦੇ। ਇਹ ਹੈ ਸਹੀ ਰਵੱਈਆ, ਸ਼ਾਂਤ ਪਰ ਸ਼ਕਤੀਸ਼ਾਲੀ, ਨਰਮ ਪਰ ਅਟਲ, ਚੰਗਿਆਈ ਨਾਲ ਭਰਪੂਰ ਪਰ ਆਪਣੇ ਆਪ ਦੀ ਇੱਜ਼ਤ ਰੱਖਣ ਵਾਲਾ। ਜਦੋਂ ਤੁਹਾਡਾ ਰਵੱਈਆ ਸਹੀ ਹੋ ਜਾਂਦਾ ਹੈ, ਤਾਂ ਲੋਕ ਤੁਹਾਡੀ ਚੰਗਿਆਈ ਨੂੰ ਵੀ ਤਾਕਤ ਮੰਨਣ ਲੱਗ ਪੈਂਦੇ ਹਨ।
ਹੁਣ ਅਗਲਾ ਸਵਾਲ, ਲੋਕ ਤੁਹਾਨੂੰ judge ਕਿਉਂ ਕਰਦੇ ਹਨ? ਦੋਸਤੋ, ਇਹ ਦੁਨੀਆ ਬਹੁਤ ਤੇਜ਼ ਹੈ, ਬਹੁਤ ਵਿਅਸਤ ਹੈ ਅਤੇ ਬਹੁਤ ਉੱਪਰਲੀ ਸੋਚ ਤੇ ਚੱਲਦੀ ਹੈ। ਲੋਕਾਂ ਕੋਲ ਕਿਸੇ ਨੂੰ ਡੂੰਘਾਈ ਨਾਲ ਸਮਝਣ ਲਈ ਸਮਾਂ ਨਹੀਂ। ਉਹ ਤੁਹਾਡੀ ਕਹਾਣੀ ਨਹੀਂ ਸੁਣਦੇ, ਉਹ ਕੇਵਲ ਤੁਹਾਡਾ ਬਾਹਰਲਾ ਰਵੱਈਆ ਵੇਖ ਕੇ ਤੁਹਾਡੇ ਬਾਰੇ ਫੈਸਲਾ ਕਰ ਲੈਂਦੇ ਹਨ। ਲੋਕ ਤੁਹਾਨੂੰ judge ਇਸ ਲਈ ਕਰਦੇ ਹਨ ਕਿਉਂਕਿ ਉਹਨਾਂ ਲਈ ਇਹ ਸਭ ਤੋਂ ਆਸਾਨ ਰਾਹ ਹੈ। ਤੁਹਾਨੂੰ ਜਾਣਨਾ ਮੁਸ਼ਕਿਲ ਹੈ, ਪਰ ਤੁਹਾਨੂੰ ਤੋਲਣਾ ਬਹੁਤ ਆਸਾਨ। ਉਹ ਤੁਹਾਡੀ ਹਾਸੇ ਵਾਲੀ ਤਸਵੀਰ ਵੇਖ ਕੇ ਸਮਝ ਲੈਂਦੇ ਹਨ ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਦਰਦ ਨਹੀਂ। ਉਹ ਤੁਹਾਡੀ ਚੁੱਪ ਵੇਖ ਕੇ ਮੰਨ ਲੈਂਦੇ ਹਨ ਕਿ ਤੁਸੀਂ ਦੱਬੇ ਹੋਏ ਹੋ। ਉਹ ਤੁਹਾਡੀ ਨਰਮੀ ਵੇਖ ਕੇ ਸੋਚ ਲੈਂਦੇ ਹਨ ਕਿ ਤੁਸੀਂ ਕਮਜ਼ੋਰ ਹੋ। ਲੋਕ ਤੁਹਾਡੀ ਜੰਗ ਨਹੀਂ ਵੇਖਦੇ, ਉਹ ਸਿਰਫ ਤੁਹਾਡਾ ਚਿਹਰਾ ਵੇਖਦੇ ਹਨ। ਅਤੇ ਇੱਥੇ ਹੀ ਗਲਤੀ ਹੁੰਦੀ ਹੈ, ਕਿਉਂਕਿ ਲੋਕ ਤਜਰਬਿਆਂ ਨਾਲ judge ਨਹੀਂ ਕਰਦੇ, ਉਹ ਅਨੁਮਾਨਾਂ ਨਾਲ judge ਕਰਦੇ ਹਨ। ਉਹ ਤੁਸੀਂ ਜੋ ਦਿਖਾਉਂਦੇ ਹੋ, ਉਸ ਨੂੰ ਸੱਚ ਮੰਨ ਲੈਂਦੇ ਹਨ, ਬਿਨਾਂ ਇਹ ਸੋਚੇ ਕਿ ਉਸ ਦੇ ਪਿੱਛੇ ਕਹਾਣੀ ਕੀ ਹੁੰਦੀ ਹੈ। ਦੁਨੀਆ ਤੁਹਾਨੂੰ judge ਇਸ ਲਈ ਵੀ ਕਰਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਆਪਣੇ ਆਪ ਨਾਲ ਖੁਸ਼ ਨਹੀਂ ਹੁੰਦੇ। ਉਹ ਆਪਣੀ ਨਾਕਾਮੀ ਛੁਪਾਉਣ ਲਈ ਦੂਜਿਆਂ ਦੀ ਕਮੀ ਲੱਭਦੇ ਹਨ। ਇਹ ਉਹਨਾਂ ਦਾ ਤਰੀਕਾ ਹੈ ਆਪਣੇ ਆਪ ਨੂੰ ਉੱਚਾ ਮਹਿਸੂਸ ਕਰਨ ਦਾ। ਪਰ ਯਾਦ ਰੱਖੋ, ਲੋਕਾਂ ਦੀ ਰਾਏ ਕਦੇ ਵੀ ਤੁਹਾਡੀ ਅਸਲੀਅਤ ਨਹੀਂ ਹੁੰਦੀ। ਨਾ ਉਹ ਤੁਹਾਡਾ ਦਿਲ ਜਾਣਦੇ ਹਨ, ਨਾ ਉਹ ਤੁਹਾਡੇ ਸੁਪਨੇ ਜਾਣਦੇ ਹਨ, ਨਾ ਉਹ ਤੁਹਾਡੀਆਂ ਰਾਤਾਂ ਦੇ ਰੋਣੇ ਜਾਣਦੇ ਹਨ ਅਤੇ ਨਾ ਹੀ ਉਹ ਤੁਹਾਡੀ ਅੰਦਰਲੀ ਤਾਕਤ ਵੇਖ ਸਕਦੇ ਹਨ। ਪਰ ਮੁੱਦਾ ਸਿਰਫ ਇੱਥੇ ਨਹੀਂ ਮੁੱਕਦਾ। ਲੋਕ ਤੁਹਾਨੂੰ judge ਇਸ ਲਈ ਵੀ ਕਰਦੇ ਹਨ ਕਿਉਂਕਿ ਤੁਸੀਂ ਆਪਣੇ ਆਪ ਲਈ ਇੱਕ ਸਾਫ਼ ਪਹਿਚਾਨ ਨਹੀਂ ਬਣਾਉਂਦੇ। ਜੇ ਤੁਸੀਂ ਆਪਣੇ ਆਪ ਨੂੰ ਦਬਾ ਲੈਂਦੇ ਹੋ, ਲੋਕ ਤੁਹਾਨੂੰ ਦੱਬਿਆ ਸਮਝਣਗੇ। ਜੇ ਤੁਸੀਂ ਆਪਣੀ value ਨਹੀਂ ਜਾਣਦੇ, ਲੋਕ ਤੁਹਾਡੀ value ਕਿਵੇਂ ਜਾਣਨਗੇ? ਜੇ ਤੁਸੀਂ ਚੁੱਪ ਰਹਿੰਦੇ ਹੋ, ਲੋਕ ਸੋਚਣਗੇ ਕਿ ਤੁਹਾਡੇ ਕੋਲ ਕਹਿਣ ਲਈ ਕੁਝ ਨਹੀਂ। ਤੇ ਜੇ ਤੁਸੀਂ ਹਮੇਸ਼ਾ ਝੁਕਦੇ ਰਹਿੰਦੇ ਹੋ, ਲੋਕ ਮੰਨ ਲੈਂਦੇ ਹਨ ਕਿ ਤੁਸੀਂ ਹਮੇਸ਼ਾ ਝੁਕਦੇ ਰਹੋਗੇ। ਦੁਨੀਆ ਉਹੀ ਮੰਨਦੀ ਹੈ ਜੋ ਤੁਸੀਂ ਵਿਖਾਉਂਦੇ ਹੋ। ਤੇ ਜਦੋਂ ਤੁਸੀਂ ਆਪਣੇ ਰਵੱਈਏ ਨਾਲ ਦੁਨੀਆ ਨੂੰ ਦੱਸਦੇ ਹੋ ਕਿ ਤੁਸੀਂ ਮਜ਼ਬੂਤ ਹੋ, ਤਾਂ ਲੋਕ judge ਕਰਨਾ ਛੱਡ ਕੇ ਤੁਹਾਡੀ ਇੱਜ਼ਤ ਕਰਨ ਲੱਗ ਪੈਂਦੇ ਹਨ। ਇਸ ਲਈ ਦੋਸਤੋ, ਲੋਕ judge ਕਰਨਗੇ, ਇਹ ਉਹਨਾਂ ਦੀ ਆਦਤ ਹੈ। ਪਰ ਤੁਸੀਂ ਕੌਣ ਹੋ, ਤੁਹਾਡੀ ਤਾਕਤ ਕੀ ਹੈ ਅਤੇ ਤੁਹਾਡੀ value ਕੀ ਹੈ, ਇਹ ਤੈਅ ਕਰਨ ਦਾ ਹੱਕ ਕੇਵਲ ਤੁਹਾਡੇ ਕੋਲ ਹੈ। ਜਦੋਂ ਤੁਸੀਂ ਆਪਣੇ ਅੰਦਰ ਮਜ਼ਬੂਤੀ ਨਾਲ ਖੜ੍ਹੇ ਹੋਵੋਗੇ, ਤਾਂ ਲੋਕ judge ਨਹੀਂ ਕਰਨਗੇ, ਉਹ ਤੁਹਾਡੇ ਬਾਰੇ ਸਿੱਖਣ ਲੱਗ ਪੈਣਗੇ।
ਹੁਣ ਦੋਸਤੋ, ਸਭ ਤੋਂ ਮਹੱਤਵਪੂਰਨ ਗੱਲ ਤੇ ਆਉਂਦੇ ਹਾਂ। ਅੱਜ ਤੋਂ ਰਵੱਈਆ ਕਿਵੇਂ ਬਣਾਉਣਾ ਹੈ? ਰਵੱਈਆ ਦਿਖਾਵਾ ਨਹੀਂ, ਇਹ ਅੰਦਰ ਦੀ ਤਾਕਤ ਹੈ ਅਤੇ ਇਹ ਤਾਕਤ ਇੱਕ ਦਿਨ ਵਿੱਚ ਨਹੀਂ ਬਣਦੀ, ਇਹ ਹਰ ਰੋਜ਼ ਦੇ ਛੋਟੇ-ਛੋਟੇ ਫੈਸਲਿਆਂ ਨਾਲ ਮਜ਼ਬੂਤ ਹੁੰਦੀ ਹੈ। ਸਭ ਤੋਂ ਪਹਿਲਾ ਕਦਮ ਹੈ ਆਪਣੀ ਵੈਲਿਊ ਜਾਣਨਾ। ਤੁਸੀਂ ਕੌਣ ਹੋ? ਤੁਸੀਂ ਕੀ ਡਿਜ਼ਰਵ ਕਰਦੇ ਹੋ? ਕੀ ਤੁਹਾਡੀ ਮੌਜੂਦਗੀ ਦੀ ਕਦਰ ਹੋਣੀ ਚਾਹੀਦੀ ਹੈ? ਜਦੋਂ ਤੁਸੀਂ ਇਹ ਅੰਦਰੋਂ ਮੰਨ ਲੈਂਦੇ ਹੋ ਕਿ ਤੁਸੀਂ ਕੀਮਤੀ ਹੋ, ਤਾਂ ਤੁਸੀਂ ਲੋਕਾਂ ਨੂੰ ਵੀ ਦੱਸਣ ਲੱਗ ਪੈਂਦੇ ਹੋ ਕਿ ਤੁਹਾਨੂੰ ਕਿਵੇਂ ਟਰੀਟ ਕਰਨਾ ਹੈ। ਦੂਜਾ ਕਦਮ, ਨਹੀਂ ਕਹਿਣਾ ਸਿੱਖੋ। ਰਵੱਈਆ ਉੱਥੇ ਜਨਮ ਲੈਂਦਾ ਹੈ ਜਿੱਥੇ ਤੁਸੀਂ ਆਪਣੇ ਆਪ ਦੇ ਖਿਲਾਫ ਹਾਂ ਕਹਿਣਾ ਬੰਦ ਕਰ ਦਿੰਦੇ ਹੋ। ਜੇ ਕੋਈ ਤੁਹਾਡੇ ਸਮੇਂ, ਤੁਹਾਡੇ ਮਨ, ਤੁਹਾਡੀ ਐਨਰਜੀ ਦੀ ਕਦਰ ਨਹੀਂ ਕਰਦਾ, ਤਾਂ ਉਸ ਨੂੰ ਨਰਮ ਲਹਿਜੇ ਵਿੱਚ ਪਰ ਦ੍ਰਿੜਤਾ ਨਾਲ ਨਹੀਂ ਕਹੋ। ਇਹ ਬਦਤਮੀਜ਼ੀ ਨਹੀਂ ਹੈ, ਇਹ Self-Respect ਹੈ। ਤੀਜਾ ਕਦਮ, ਆਪਣੀਆਂ ਹੱਦਾਂ ਤੈਅ ਕਰੋ। ਹੱਦਾਂ ਉਹ ਕੰਧਾਂ ਨਹੀਂ ਜੋ ਲੋਕਾਂ ਨੂੰ ਦੂਰ ਰੱਖਣ ਲਈ ਬਣਾਈਆਂ ਜਾਂਦੀਆਂ ਹਨ। ਹੱਦਾਂ ਉਹ ਰਾਹ ਰੇਖਾਵਾਂ ਹਨ ਜੋ ਲੋਕਾਂ ਨੂੰ ਤੁਹਾਡੀ ਇੱਜ਼ਤ ਕਰਨਾ ਸਿਖਾਉਂਦੀਆਂ ਹਨ। ਜਦੋਂ ਤੁਸੀਂ ਦੱਸ ਦਿੰਦੇ ਹੋ ਕਿ ਕਿਹੜੀ ਗੱਲ ਤੁਹਾਨੂੰ ਚੁਭਦੀ ਹੈ, ਕਿਹੜਾ ਵਿਹਾਰ ਤੁਸੀਂ ਸਹਿ ਨਹੀਂ ਕਰ ਸਕਦੇ, ਤਾਂ ਲੋਕ ਤੁਹਾਡੀ ਮਜ਼ਬੂਤੀ ਨੂੰ ਸਮਝਣਾ ਸ਼ੁਰੂ ਕਰ ਦਿੰਦੇ ਹਨ। ਚੌਥਾ ਕਦਮ, ਆਪਣੇ ਸ਼ਬਦਾਂ ਅਤੇ ਚਾਲ ਵਿੱਚ ਅਡੋਲਤਾ ਲਿਆਓ। ਰਵੱਈਆ ਉਹਨਾਂ ਵਿੱਚ ਨਹੀਂ ਹੁੰਦਾ ਜੋ ਉੱਚੀ ਆਵਾਜ਼ ਵਿੱਚ ਗੱਲ ਕਰਦੇ ਹਨ। ਰਵੱਈਆ ਉਹਨਾਂ ਵਿੱਚ ਹੁੰਦਾ ਹੈ ਜਿਨ੍ਹਾਂ ਦੀ ਆਵਾਜ਼ ਸ਼ਾਂਤ ਹੁੰਦੀ ਹੈ, ਪਰ ਉਹਨਾਂ ਦੀ ਗੱਲ ਪੱਕੀ ਹੁੰਦੀ ਹੈ। ਤੁਸੀਂ ਨਰਮ ਬੋਲੋ, ਪਰ ਜਿਹੜੀ ਗੱਲ ਕਹੋ, ਉੱਥੇ ਡਟ ਕੇ ਖੜ੍ਹੇ ਰਹੋ। ਬਿਨਾਂ ਕਿਸੇ ਨੂੰ ਚੋਟ ਪਹੁੰਚਾਏ ਆਪਣੀ ਗੱਲ ਸਪਸ਼ਟ ਕਹਿਣੀ, ਇਹ ਹੈ ਅਸਲੀ ਰਵੱਈਆ। ਪੰਜਵਾਂ ਕਦਮ, ਆਪਣੇ ਆਪ ਦੀ ਦੇਖਭਾਲ ਕਰੋ। ਜਿਹੜਾ ਮਨੁੱਖ ਆਪਣੇ ਦਿਲ ਅਤੇ ਦਿਮਾਗ ਦੀ ਸੰਭਾਲ ਨਹੀਂ ਕਰਦਾ, ਉਸ ਦਾ ਰਵੱਈਆ ਕਦੇ ਮਜ਼ਬੂਤ ਨਹੀਂ ਬਣ ਸਕਦਾ। ਨੀਂਦ, ਤੰਦਰੁਸਤ ਸੋਚ, ਵਧੀਆ ਗੋਲ ਅਤੇ ਆਪਣੀ ਜੀਵਨ ਸ਼ੈਲੀ ਤੇ ਕਾਬੂ, ਇਹ ਸਭ ਰਵੱਈਏ ਨੂੰ ਤਾਕਤ ਦਿੰਦੇ ਹਨ। ਜਦੋਂ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਫੀਲ ਕਰਦੇ ਹੋ, ਤਾਂ ਤੁਹਾਡਾ ਰਵੱਈਆ ਆਪਣੇ ਆਪ ਬਦਲ ਜਾਂਦਾ ਹੈ। ਜੇ ਤੁਸੀਂ ਡਰਦੇ ਹੋ, ਤਾਂ ਤੁਹਾਡਾ ਰਵੱਈਆ ਡਰ ਭਰਿਆ ਹੋਏਗਾ। ਜੇ ਤੁਸੀਂ ਖੁਦ ਪਰ ਵਿਸ਼ਵਾਸ ਕਰਦੇ ਹੋ, ਤਾਂ ਤੁਹਾਡਾ ਰਵੱਈਆ ਵਿਸ਼ਵਾਸ ਸੇ ਭਰਿਆ ਹੋਵੇਗਾ। ਛੇਵਾਂ ਕਦਮ ਹੈ, ਲੋਕਾਂ ਦੀ ਸੋਚ ਤੋਂ ਉੱਪਰ ਉੱਠੋ। ਜੋ ਮਨੁੱਖ ਹਰ ਕੰਮ ਲੋਕਾਂ ਦੀ ਰਾਏ ਦੇ ਡਰ ਨਾਲ ਕਰਦਾ ਹੈ, ਉਸ ਦਾ ਰਵੱਈਆ ਕਦੇ ਬਣ ਨਹੀਂ ਸਕਦਾ। ਜਦੋਂ ਤੁਸੀਂ ਇਹ ਸਮਝ ਲੈਂਦੇ ਹੋ ਕਿ ਲੋਕ judge ਕਰਦੇ ਹਨ, ਪਰ ਉਹ judge ਤੁਹਾਡੀ ਸੱਚਾਈ ਨਹੀਂ, ਸਿਰਫ ਤੁਹਾਡਾ ਦਿਖਾਵਾ ਹੈ, ਤਾਂ ਤੁਸੀਂ ਆਪਣੇ ਆਪ ਨੂੰ ਆਜ਼ਾਦ ਕਰ ਲੈਂਦੇ ਹੋ ਅਤੇ ਇਹ ਆਜ਼ਾਦੀ ਰਵੱਈਏ ਦੀ ਸਭ ਤੋਂ ਵੱਡੀ ਤਾਕਤ ਹੈ।
ਦੋਸਤੋ, ਰਵੱਈਆ ਨਾ ਖਰੀਦਿਆ ਜਾ ਸਕਦਾ ਹੈ, ਨਾ ਕਿਸੇ ਤੋਂ ਮੰਗਿਆ ਜਾ ਸਕਦਾ ਹੈ। ਰਵੱਈਆ ਤਿਆਰ ਹੁੰਦਾ ਹੈ ਜਦੋਂ ਤੁਸੀਂ ਆਪਣੇ ਆਪ ਨੂੰ ਆਪਣੀ ਵੈਲਿਊ, ਆਪਣੇ ਅਸੂਲ ਅਤੇ ਆਪਣੀ ਇੱਜ਼ਤ ਨਾਲ ਖੜ੍ਹਾ ਰੱਖਦੇ ਹੋ। ਅੱਜ ਤੋਂ ਯਾਦ ਰੱਖੋ, ਰਵੱਈਆ ਦਿਖਾਉਣ ਦੀ ਚੀਜ਼ ਨਹੀਂ, ਰਵੱਈਆ ਜੀਣ ਦੀ ਚੀਜ਼ ਹੈ। ਤੇ ਜਦੋਂ ਰਵੱਈਆ ਸਹੀ ਬਣ ਜਾਂਦਾ ਹੈ, ਦੁਨੀਆ ਤੁਹਾਨੂੰ ਨਹੀਂ ਮੋੜਦੀ, ਦੁਨੀਆ ਤੁਹਾਡੇ ਲਈ ਮੋੜ ਲੈਂਦੀ ਹੈ। ਹੁਣ ਇੱਕ ਵੱਡੀ ਗੱਲ ਸੁਣੋ, ਜੋ ਸਾਰੀ ਜ਼ਿੰਦਗੀ ਨੂੰ ਸਮਝਣ ਦੀ ਚਾਬੀ ਹੈ। ਕਮਜ਼ੋਰ ਦਿਲ ਵਾਲਾ ਬੰਦਾ ਕਦੇ ਮਜ਼ਬੂਤ ਜ਼ਿੰਦਗੀ ਨਹੀਂ ਜੀ ਸਕਦਾ। ਮਜ਼ਬੂਤ ਜ਼ਿੰਦਗੀ ਦਾ ਮਤਲਬ ਪੈਸਾ, ਅਹੁਦਾ, ਨਾਮ ਜਾਂ ਦੁਨੀਆ ਦੀ ਤਾਰੀਫ਼ ਨਹੀਂ। ਮਜ਼ਬੂਤ ਜ਼ਿੰਦਗੀ ਦਾ ਮਤਲਬ ਹੈ ਅੰਦਰੋਂ ਮਜ਼ਬੂਤ ਹੋਣਾ, ਆਪਣੀਆਂ ਜੰਗਾਂ ਆਪ ਲੜ ਪਾਉਣਾ, ਡਰਾਂ ਨੂੰ ਹਰਾ ਪਾਉਣਾ ਤੇ ਦੁਨੀਆ ਦੀ ਆਵਾਜ਼ ਨਾਲ ਨਹੀਂ, ਆਪਣੇ ਦਿਲ ਦੀ ਆਵਾਜ਼ ਨਾਲ ਚੱਲਣਾ। ਸੱਚ ਤਾਂ ਇਹ ਹੈ ਕਿ ਕਮਜ਼ੋਰ ਦਿਲ ਵਾਲਾ ਮਨੁੱਖ ਛੋਟੀ ਗੱਲ 'ਚ ਟੁੱਟ ਜਾਂਦਾ ਹੈ। ਕਿਸੇ ਦੀ ਛੋਟੀ ਜਿਹੀ ਬੇਇੱਜ਼ਤੀ ਵਿੱਚ ਵੀ ਦਿਨਾਂ ਤੱਕ ਸੜਦਾ ਰਹਿੰਦਾ ਹੈ, ਲੋਕਾਂ ਦੀ ਰਾਏ ਵਿੱਚ ਫਸ ਜਾਂਦਾ ਹੈ ਤੇ ਅੰਦਰੋਂ ਇੱਕ-ਇੱਕ ਕਰਕੇ ਆਪਣੇ ਸੁਪਨੇ ਮਾਰਦਾ ਜਾਂਦਾ ਹੈ। ਪਰ ਮਜ਼ਬੂਤ ਦਿਲ ਵਾਲਾ ਬੰਦਾ, ਉਹ ਬੇਇੱਜ਼ਤੀ ਤੋਂ ਸਿੱਖਦਾ ਹੈ, ਉਹ ਤਜਰਬੇ ਤੋਂ ਵਧਦਾ ਹੈ, ਉਹ ਹਰ ਗਿਰਾਵਟ ਤੋਂ ਬਾਅਦ ਹੋਰ ਉੱਚਾ ਖੜ੍ਹਾ ਹੁੰਦਾ ਹੈ, ਕਿਉਂਕਿ ਉਸ ਦਾ ਰਵੱਈਆ ਕਹਿੰਦਾ ਹੈ ਕਿ ਜੇ ਮੇਰਾ ਦਿਲ ਡਟ ਗਿਆ ਤਾਂ ਦੁਨੀਆ ਨੂੰ ਝੁਕਣਾ ਪਵੇਗਾ। ਕਮਜ਼ੋਰ ਦਿਲ ਵਾਲਾ ਬੰਦਾ ਹਰ ਕਿਸੇ ਦੀ ਗੱਲ ਦੇ ਮਾਰਿਆਂ ਜੀਂਦਾ ਹੈ। ਲੋਕ ਕੀ ਕਹਿਣਗੇ, ਇਸ ਦਾ ਡਰ ਉਸ ਦੇ ਕਦਮ ਰੋਕ ਲੈਂਦਾ ਹੈ। ਉਹ ਆਪਣੀ ਵੈਲਿਊ ਨਹੀਂ ਦੱਸ ਸਕਦਾ, ਉਹ ਆਪਣੀ ਹੱਦ ਨਹੀਂ ਬਣਾਉਂਦਾ, ਉਹ ਆਪਣਾ ਫੈਸਲਾ ਨਹੀਂ ਲੈਂਦਾ, ਕਿਉਂਕਿ ਉਸ ਦੇ ਅੰਦਰ ਹਮੇਸ਼ਾ ਅਪਰੂਵਲ ਦੀ ਭੁੱਖ ਰਹਿੰਦੀ ਹੈ। ਪਰ ਮਜ਼ਬੂਤ ਦਿਲ ਵਾਲੇ ਮਨੁੱਖ ਦੀ ਸੋਚ ਵੱਖਰੀ ਹੁੰਦੀ ਹੈ। ਉਹ ਲੋਕਾਂ ਦੀ ਗੱਲ ਨਹੀਂ ਵੇਖਦਾ, ਉਹ ਆਪਣੀ ਮੰਜ਼ਿਲ ਵੇਖਦਾ ਹੈ। ਉਹਨਾਂ ਦੀ ਤਾਰੀਫ਼ ਨਾਲ ਨਹੀਂ ਚੱਲਦਾ, ਉਹ ਆਪਣੇ ਅਸੂਲਾਂ ਨਾਲ ਚੱਲਦਾ ਹੈ। ਉਹ ਫੈਸਲਾ ਕਦੇ ਡਰ ਕੇ ਨਹੀਂ, ਹਮੇਸ਼ਾ ਸੋਚ ਸਮਝ ਕੇ ਲੈਂਦਾ ਹੈ। ਦਿਲ ਦੀ ਮਜ਼ਬੂਤੀ ਦਾ ਪਹਿਲਾ ਨਿਯਮ ਹੈ, ਤੁਸੀਂ ਆਪਣੇ ਆਪ ਨੂੰ ਮਾਫ਼ ਕਰਨਾ ਸਿੱਖੋ। ਆਪਣੀਆਂ ਪੁਰਾਣੀਆਂ ਗਲਤੀਆਂ ਨਾਲ ਆਪਣੀ ਜ਼ਿੰਦਗੀ ਨੂੰ ਜ਼ੰਜੀਰਾਂ 'ਚ ਨਾ ਜਕੜੋ। ਜਦੋਂ ਦਿਲ ਹਲਕਾ ਹੁੰਦਾ ਹੈ, ਤਾਂ ਇਰਾਦੇ ਭਾਰੀ ਹੋ ਜਾਂਦੇ ਹਨ। ਦੂਜਾ ਨਿਯਮ, ਆਪਣੇ ਡਰਾਂ ਦਾ ਸਾਹਮਣਾ ਕਰੋ। ਡਰ ਉਹਨਾਂ ਨੂੰ ਤੋੜਦਾ ਹੈ ਜੋ ਉਸ ਤੋਂ ਭੱਜਦੇ ਹਨ। ਜੋ ਉਸ ਦੀ ਅੱਖ ਵਿੱਚ ਅੱਖ ਪਾ ਕੇ ਖੜ੍ਹੇ ਹੋ ਜਾਂਦੇ ਹਨ, ਉਹ ਡਰ ਨੂੰ ਆਪਣਾ ਗੁਲਾਮ ਬਣਾ ਲੈਂਦੇ ਹਨ। ਤੀਜਾ ਨਿਯਮ, ਦਿਲ ਨੂੰ ਦੂਜਿਆਂ ਦੀ ਗੱਲਾਂ ਦਾ ਕੈਦੀ ਨਾ ਬਣਾਓ। ਲੋਕਾਂ ਦੀ ਰਾਏ, ਲੋਕਾਂ ਦੀ ਮੱਤ, ਲੋਕਾਂ ਦੀਆਂ ਕਹਾਣੀਆਂ, ਇਹ ਤੁਹਾਡੀ ਸੱਚਾਈ ਨਹੀਂ। ਜਗਤ ਤੁਹਾਨੂੰ ਉਸ ਨਜ਼ਰੀਏ ਨਾਲ ਵੇਖਦਾ ਹੈ ਜੋ ਉਹ ਸਮਝ ਸਕਦਾ ਹੈ, ਪਰ ਤੁਸੀਂ ਉਹ ਹੋ ਜੋ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ। ਮਜ਼ਬੂਤ ਦਿਲ ਵਾਲਾ ਬੰਦਾ ਝੁਕਦਾ ਜ਼ਰੂਰ ਹੈ, ਪਰ ਕੇਵਲ ਆਪਣੀ ਮਰਜ਼ੀ ਨਾਲ। ਹਾਰਦਾ ਜ਼ਰੂਰ ਹੈ, ਪਰ ਹਰ ਵਾਰ ਸਿੱਖ ਕੇ।
ਟੁੱਟਦਾ ਜ਼ਰੂਰ ਹੈ, ਪਰ ਦੁਬਾਰਾ ਹੋਰ ਹਿੰਮਤ ਨਾਲ ਜੁੜ ਜਾਂਦਾ ਹੈ। ਇਹੀ ਰਵੱਈਆ ਉਸ ਦੀ ਜ਼ਿੰਦਗੀ ਨੂੰ ਵੱਡਾ ਬਣਾਉਂਦਾ ਹੈ। ਇਹੀ ਰਵੱਈਆ ਉਸ ਦੇ ਮੱਥੇ ਤੇ ਤਾਕਤ ਦੀ ਲਕੀਰ ਲਿਖਦਾ ਹੈ ਅਤੇ ਇਹੀ ਰਵੱਈਆ ਉਸ ਨੂੰ ਉਹ ਮਨੁੱਖ ਬਣਾ ਦਿੰਦਾ ਹੈ ਜੋ ਕਦੇ ਡਰਦਾ ਨਹੀਂ, ਕੇਵਲ ਚੜ੍ਹਦਾ ਹੈ। ਦੋਸਤੋ, ਜੇ ਦਿਲ ਮਜ਼ਬੂਤ ਹੋ ਗਿਆ ਤਾਂ ਰਸਤਾ ਆਪ ਬਣ ਜਾਂਦਾ ਹੈ, ਤੇ ਜੇ ਦਿਲ ਕਮਜ਼ੋਰ ਰਹਿ ਗਿਆ ਤਾਂ ਕੋਈ ਰਸਤਾ ਵੀ ਤੁਹਾਨੂੰ ਮੰਜ਼ਿਲ ਤੱਕ ਨਹੀਂ ਲੈ ਕੇ ਜਾ ਸਕਦਾ। ਇਸ ਲਈ ਆਪਣੇ ਦਿਲ ਨੂੰ ਮਜ਼ਬੂਤ ਬਣਾਓ, ਆਪਣੇ ਰਵੱਈਏ ਨੂੰ ਪੱਕਾ ਬਣਾਓ ਅਤੇ ਫੇਰ ਵੇਖੋ ਕਿ ਦੁਨੀਆ ਤੁਹਾਨੂੰ ਗੰਭੀਰਤਾ ਨਾਲ ਲੈਂਦੀ ਹੈ ਅਤੇ ਜ਼ਿੰਦਗੀ ਤੁਹਾਡੇ ਅੱਗੇ ਦਰਵਾਜ਼ੇ ਖੋਲ੍ਹਦੀ ਹੈ।
ਦੋਸਤੋ, ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਨੁਕਤੇ ਦੀ ਜੋ ਤੁਹਾਡੀ ਸਾਰੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦਾ ਹੈ। Attitude ਤੁਹਾਡਾ future ਤੈਅ ਕਰਦਾ ਹੈ। ਹਾਂ, ਇਹ ਗੱਲ ਸੁਣਨ ਵਿੱਚ ਸਧਾਰਨ ਲੱਗਦੀ ਹੈ, ਪਰ ਇਸ ਦੀ ਡੂੰਘਾਈ ਬਹੁਤ ਵੱਡੀ ਹੈ, ਕਿਉਂਕਿ ਲਾਈਫ ਵਿੱਚ ਟੈਲੈਂਟ ਹਮੇਸ਼ਾ ਜਿੱਤਦਾ ਨਹੀਂ, ਮੌਕੇ ਹਮੇਸ਼ਾ ਮਿਲਦੇ ਨਹੀਂ ਤੇ ਨੌਲੇਜ ਵੀ ਕਈ ਵਾਰ ਕਾਫੀ ਨਹੀਂ ਹੁੰਦੀ। ਜੋ ਚੀਜ਼ ਤੁਹਾਨੂੰ ਉੱਪਰ ਚੜ੍ਹਾਉਂਦੀ ਹੈ, ਜੋ ਚੀਜ਼ ਤੁਹਾਡੇ ਰਸਤੇ ਖੋਲ੍ਹਦੀ ਹੈ, ਉਹ ਹੈ ਤੁਹਾਡਾ ਰਵੱਈਆ। Attitude ਇਹ ਤੈਅ ਕਰਦਾ ਹੈ, ਤੁਸੀਂ ਮੁਸ਼ਕਲ ਵੇਲੇ ਹਾਰ ਮੰਨੋਗੇ ਜਾਂ ਹੋਰ ਦ੍ਰਿੜ ਹੋ ਕੇ ਖੜ੍ਹੇ ਹੋਵੋਗੇ। Attitude ਇਹ ਤੈਅ ਕਰਦਾ ਹੈ, ਤੁਸੀਂ ਲੋਕਾਂ ਦੀਆਂ ਗੱਲਾਂ ਦੇ ਮਾਰਿਆਂ ਜੀਵੋਗੇ ਜਾਂ ਆਪਣੇ ਸੁਪਨਿਆਂ ਦੀ ਰੌਸ਼ਨੀ ਨਾਲ ਚੱਲੋਗੇ। Attitude ਇਹ ਤੈਅ ਕਰਦਾ ਹੈ, ਤੁਸੀਂ ਕਿਹੜੇ ਲੋਕਾਂ ਨਾਲ ਚੱਲੋਗੇ, ਉਹਨਾਂ ਨਾਲ ਜੋ ਤੁਹਾਨੂੰ ਥੱਲੇ ਦਬਾਉਂਦੇ ਹਨ ਜਾਂ ਉਹਨਾਂ ਨਾਲ ਜੋ ਤੁਹਾਨੂੰ ਉੱਪਰ ਚੁੱਕਦੇ ਹਨ। ਬਹੁਤ ਲੋਕ ਸੋਚਦੇ ਹਨ ਕਿ ਸਫਲਤਾ ਕਿਸਮਤ ਨਾਲ ਆਉਂਦੀ ਹੈ, ਪਰ ਸੱਚਾਈ ਇਹ ਹੈ, ਸਫਲਤਾ ਉਹਨਾਂ ਦੇ ਹਿੱਸੇ ਆਉਂਦੀ ਹੈ ਜਿਨ੍ਹਾਂ ਦਾ ਰਵੱਈਆ ਕਹਿੰਦਾ ਹੈ, "ਮੈਂ ਹਾਰ ਨਹੀਂ ਮੰਨੂਗਾ।" Attitude ਉਹ ਹਥਿਆਰ ਹੈ ਜਿਸ ਨਾਲ ਤੁਸੀਂ ਹਰ ਰੋਜ਼ ਦੀਆਂ ਛੋਟੀਆਂ ਲੜਾਈਆਂ ਜਿੱਤਦੇ ਹੋ। ਇਹ ਤੁਹਾਨੂੰ ਇਹ ਯਕੀਨ ਦਿੰਦਾ ਹੈ ਕਿ ਤੁਸੀਂ ਕਾਬਿਲ ਹੁੰਦੇ ਹੋ, ਤੁਸੀਂ ਲਾਇਕ ਹੁੰਦੇ ਹੋ ਤੇ ਤੁਸੀਂ ਉਹ ਸਭ ਕੁਝ ਕਰ ਸਕਦੇ ਹੋ ਜੋ ਅੱਜ ਤੁਹਾਨੂੰ ਅਸੰਭਵ ਲੱਗਦਾ ਹੈ। ਮਜ਼ਬੂਤ ਰਵੱਈਏ ਵਾਲੇ ਮਨੁੱਖ ਛੋਟੀ ਗੱਲ ਨਾਲ ਟੁੱਟਦੇ ਨਹੀਂ। ਉਹ ਕਿਸੇ ਦੀ ਬੇਇੱਜ਼ਤੀ ਨੂੰ ਆਪਣੇ ਸੁਪਨਿਆਂ ਲਈ ਰੋਕ ਨਹੀਂ ਬਣਾਉਂਦੇ। ਉਹ ਹਰ ਤਾਅਨੇ ਵਿੱਚ ਇੱਕ ਸਬਕ ਲੱਭ ਲੈਂਦੇ ਹਨ। ਉਹ ਹਰ ਗਿਰਾਵਟ ਵਿੱਚ ਇੱਕ ਚੜ੍ਹਾਈ ਲੱਭ ਲੈਂਦੇ ਹਨ। ਪਰ ਜਿਨ੍ਹਾਂ ਦਾ Attitude ਕਮਜ਼ੋਰ ਹੁੰਦਾ ਹੈ, ਉਹ ਛੋਟੀ ਜਿਹੀ ਰੁਕਾਵਟ ਵਿੱਚ ਵੀ ਰੁਕ ਜਾਂਦੇ ਹਨ। ਕਿਸੇ ਦੀ ਇੱਕ ਗੱਲ ਉਹਨਾਂ ਦੇ ਦਿਨ ਖਰਾਬ ਕਰ ਦਿੰਦੀ ਹੈ। ਕਿਸੇ ਦੀ ਇੱਕ ਨਜ਼ਰ ਉਹਨਾਂ ਦਾ ਆਤਮ ਵਿਸ਼ਵਾਸ ਲਾਹ ਦਿੰਦੀ ਹੈ ਤੇ ਇਸ ਤਰ੍ਹਾਂ ਉਹ ਆਪਣਾ future ਦੂਜਿਆਂ ਦੇ ਹੱਥੀਂ ਸੌਂਪ ਦਿੰਦੇ ਹਨ।
ਪਰ ਦੋਸਤੋ, Attitude ਉਹ ਤਾਕਤ ਹੈ ਜੋ ਤੁਹਾਡੀਆਂ ਹੱਦਾਂ ਨੂੰ ਤੋੜ ਸਕਦੀ ਹੈ। ਤੁਹਾਡੇ ਅੰਦਰ ਜੋ ਸਪਾਰਕ ਹੈ, ਉਸ ਨੂੰ ਅੱਗ ਬਣਾਉਣ ਦੀ ਸਮਰੱਥਾ Attitude ਵਿੱਚ ਹੈ। ਇਹ ਤੁਹਾਨੂੰ ਉਹ ਬੰਦਾ ਬਣਾਉਂਦੀ ਹੈ ਜੋ ਮੁਸ਼ਕਿਲਾਂ ਨੂੰ ਰੁਕਾਵਟਾਂ ਨਹੀਂ, ਮੌਕੇ ਵਾਂਗ ਵੇਖਦਾ ਹੈ। ਜੇ ਤੁਹਾਡਾ ਰਵੱਈਆ ਮਜ਼ਬੂਤ ਹੈ, ਤਾਂ ਕਿਸਮਤ ਵੀ ਤੁਹਾਡੇ ਨਾਲ ਮਿਹਰਬਾਨ ਹੋ ਜਾਂਦੀ ਹੈ। ਰਸਤੇ ਆਪਣੇ ਆਪ ਸਾਫ਼ ਹੋਣ ਲੱਗ ਪੈਂਦੇ ਹਨ। ਸਹੀ ਲੋਕ ਤੁਹਾਡੇ ਜੀਵਨ ਵਿੱਚ ਆਉਣ ਲੱਗ ਪੈਂਦੇ ਹਨ। ਸਹੀ ਮੌਕੇ ਤੁਹਾਡੇ ਦਰਵਾਜ਼ੇ ਖੜਕਾਉਂਦੇ ਹਨ। ਦੋਸਤੋ, ਇਸ ਲਈ ਯਾਦ ਰੱਖੋ, future ਉਹਨਾਂ ਦਾ ਹੁੰਦਾ ਹੈ ਜੋ ਅੱਜ ਆਪਣੇ ਰਵੱਈਏ ਨੂੰ ਮਜ਼ਬੂਤ ਬਣਾਉਂਦੇ ਹਨ। ਜੇ Attitude ਟੁੱਟ ਗਿਆ, ਤਾਂ ਸੁਪਨੇ ਧੁੰਦਲੇ ਹੋ ਜਾਣਗੇ, ਪਰ ਜੇ Attitude ਚਮਕ ਗਿਆ, ਤਾਂ future ਸੋਨੇ ਵਾਂਗ ਚਮਕੇਗਾ। ਤੁਸੀਂ ਜੋ ਵੀ ਬਣਨਾ ਚਾਹੁੰਦੇ ਹੋ, ਉਸ ਦੀ ਸ਼ੁਰੂਆਤ ਟੈਲੈਂਟ ਨਾਲ ਨਹੀਂ, Attitude ਨਾਲ ਹੁੰਦੀ ਹੈ। ਤੇ ਜਦੋਂ Attitude ਬਦਲ ਜਾਂਦਾ ਹੈ, ਉਸ ਦਿਨ ਤੁਹਾਡਾ future ਕਿਸੇ ਤੋਂ ਵੀ ਨਹੀਂ ਰੁਕਦਾ। ਦੋਸਤੋ, ਜੇ ਤੁਸੀਂ ਇਹ ਵੀਡੀਓ ਇੱਥੇ ਤੱਕ ਸੁਣ ਲਈ ਹੈ, ਤਾਂ ਇੱਕ ਗੱਲ ਮੈਂ ਪੂਰੇ ਯਕੀਨ ਨਾਲ ਕਹਿ ਸਕਦਾ, ਤੁਹਾਡੇ ਵਿੱਚ ਤਾਕਤ ਹੈ। ਕਿਉਂਕਿ ਕਮਜ਼ੋਰ ਮਨੁੱਖ ਕਦੇ ਵੀ ਆਪਣੇ ਰਵੱਈਏ ਬਾਰੇ ਨਹੀਂ ਸੋਚਦਾ। ਉਹ ਕਦੇ ਨਹੀਂ ਜਾਣਦਾ ਕਿ ਉਸ ਦੀ ਜ਼ਿੰਦਗੀ ਦੀ ਦਿਸ਼ਾ ਉਸ ਦੇ ਆਪਣੇ ਹੀ ਰਵੱਈਏ ਵਿੱਚ ਲੁਕੀ ਹੁੰਦੀ ਹੈ। ਪਰ ਤੁਸੀਂ, ਤੁਸੀਂ ਆਪਣੇ ਆਪ ਨੂੰ ਬਦਲਣ ਲਈ ਤਿਆਰ ਹੋ। ਇਹ ਸਭ ਤੋਂ ਵੱਡੀ ਸ਼ੁਰੂਆਤ ਹੈ। ਕਿ ਲੋਕ ਕਮਜ਼ੋਰ ਕਿਉਂ ਸਮਝਦੇ ਹਨ, ਸਹੀ ਰਵੱਈਆ ਕੀ ਹੁੰਦਾ ਹੈ, ਲੋਕ judge ਕਿਉਂ ਕਰਦੇ ਹਨ, ਰਵੱਈਆ ਕਿਵੇਂ ਬਣਦਾ ਹੈ ਤੇ ਇਹ ਸਭ ਤੁਹਾਡੇ future ਨੂੰ ਕਿਵੇਂ shape ਕਰਦਾ ਹੈ। ਪਰ ਦੋਸਤੋ, ਇਸ ਸਾਰੀ ਗੱਲ ਦੀ ਇੱਕ ਹੀ ਅੰਤਿਮ ਸੱਚਾਈ ਹੈ। ਤੁਹਾਡੇ ਤੋਂ ਬਿਨਾਂ ਕੋਈ ਵੀ ਤੁਹਾਡੇ ਰਵੱਈਏ ਨੂੰ ਨਹੀਂ ਬਦਲ ਸਕਦਾ। ਨਾ ਤੁਹਾਡਾ ਪਰਿਵਾਰ, ਨਾ ਦੋਸਤ, ਨਾ ਦੁਨੀਆ, ਨਾ ਸਮਾਂ। ਬਦਲਾਵ ਹਮੇਸ਼ਾ ਅੰਦਰੋਂ ਆਉਂਦਾ ਹੈ ਤੇ ਜਦੋਂ ਅੰਦਰ ਬਦਲਾਵ ਆ ਜਾਂਦਾ ਹੈ, ਤਾਂ ਬਾਹਰ ਦੀ ਜ਼ਿੰਦਗੀ ਆਪਣੇ ਆਪ ਬਦਲਣ ਲੱਗ ਪੈਂਦੀ ਹੈ। ਅੱਜ ਤੋਂ ਤੁਸੀਂ ਆਪਣੀ ਚੰਗਿਆਈ ਨੂੰ ਕਮਜ਼ੋਰੀ ਨਹੀਂ ਬਣਨ ਦੇਣੀ। ਤੁਸੀਂ ਆਪਣੀ ਚੁੱਪੀ ਨੂੰ ਬੇਇੱਜ਼ਤੀ ਨਹੀਂ ਬਣਨ ਦੇਣੀ ਤੇ ਤੁਸੀਂ ਆਪਣੇ ਦਿਲ ਨੂੰ ਡਰਾਂ ਦੇ ਹੱਥੋਂ ਕਾਬੂ ਨਹੀਂ ਹੋਣ ਦੇਣਾ। ਤੁਸੀਂ ਅੱਜ ਤੋਂ ਆਪਣੇ ਲਈ ਖੜ੍ਹੇ ਹੋਣਾ ਹੈ, ਆਪਣੀਆਂ ਹੱਦਾਂ ਤੈਅ ਕਰਨੀਆਂ ਹਨ, ਆਪਣੀ value ਸਮਝਣੀ ਹੈ ਤੇ ਦੁਨੀਆ ਨੂੰ ਦੱਸ ਦੇਣਾ ਹੈ ਕਿ ਤੁਸੀਂ ਕਮਜ਼ੋਰ ਨਹੀਂ, ਸਿਰਫ ਸ਼ਰਾਫਤ ਵਾਲੇ ਹੋ। ਤੇ ਜਿੱਥੇ ਸ਼ਰਾਫਤ ਨੂੰ ਤਾਕਤ ਮਿਲ ਜਾਂਦੀ ਹੈ, ਉੱਥੇ ਰਵੱਈਆ ਜਨਮ ਲੈਂਦਾ ਹੈ। ਯਾਦ ਰੱਖੋ ਦੋਸਤੋ, ਜ਼ਿੰਦਗੀ ਹਮੇਸ਼ਾ ਉਹਨਾਂ ਦਾ ਸਾਥ ਦਿੰਦੀ ਹੈ ਜੋ ਆਪਣੀ ਇੱਜ਼ਤ ਦਾ ਸਾਥ ਦਿੰਦੇ ਹਨ, ਜੋ ਆਪਣੇ ਆਪ ਨੂੰ ਮੰਨਦੇ ਹਨ, ਜੋ ਲੋਕਾਂ ਦੇ ਨਹੀਂ, ਆਪਣੇ ਅੰਦਰਲੇ ਮਨੁੱਖ ਦੀ ਸੁਣਦੇ ਹਨ। ਹਰ ਰੋਜ਼ ਜਦੋਂ ਤੁਸੀਂ ਸਵੇਰੇ ਉੱਠੋ, ਆਪਣੇ ਆਪ ਨੂੰ ਇੱਕ ਗੱਲ ਕਹੀਓ ਕਿ ਅੱਜ ਮੈਂ ਆਪਣੇ ਲਈ ਜੀਵਾਂਗਾ, ਆਪਣੀ ਇੱਜ਼ਤ ਨਾਲ ਜੀਵਾਂਗਾ ਤੇ ਰਵੱਈਏ ਨਾਲ ਜੀਵਾਂਗਾ। ਕਿਉਂਕਿ ਜਿਹੜੇ ਮਨੁੱਖ ਆਪਣੇ ਰਵੱਈਏ ਨੂੰ ਮਜ਼ਬੂਤ ਬਣਾਉਂਦੇ ਹਨ, ਉਹ ਆਪਣੀ ਤਕਦੀਰ ਨੂੰ ਵੀ ਖੁਦ ਲਿਖਦੇ ਹਨ।
ਦੋਸਤੋ, ਤੁਹਾਡੀ ਜ਼ਿੰਦਗੀ, ਤੁਹਾਡੀ ਤਾਕਤ, ਤੁਹਾਡਾ ਰਵੱਈਆ, ਇਹ ਸਭ ਤੁਹਾਡੀ ਚੋਇਸ ਹੈ। ਕਮਜ਼ੋਰ ਬਣ ਕੇ ਵੀ ਜੀ ਸਕਦੇ ਹੋ ਤੇ ਮਜ਼ਬੂਤ ਬਣ ਕੇ ਵੀ। ਪਰ ਜੋ ਮਨੁੱਖ ਮਜ਼ਬੂਤੀ ਨਾਲ ਜੀਵਨ ਚੁਣਦਾ ਹੈ, ਉਹ ਕਦੇ ਮੁੜ ਪਿੱਛੇ ਨਹੀਂ ਵੇਖਦਾ। ਉਹ ਚੜ੍ਹਦਾ ਹੈ, ਉਹ ਵੱਧਦਾ ਹੈ, ਉਹ ਬਣਦਾ ਹੈ ਆਪਣੀ ਕਹਾਣੀ ਦਾ ਸੱਚਾ ਨਾਇਕ। ਤਾਂ ਦੋਸਤੋ, ਇੱਜ਼ਤ ਨਾਲ ਜੀਓ, ਰਵੱਈਏ ਨਾਲ ਜੀਓ ਤੇ ਆਪਣੇ ਆਪ ਨੂੰ ਉਹ ਜਗ੍ਹਾ ਦਿਓ ਜਿਸ ਦੇ ਤੁਸੀਂ ਹੱਕਦਾਰ ਹੋ। ਵੀਡੀਓ ਦੇਖਣ ਲਈ ਧੰਨਵਾਦ। ਜੇ ਇਹ ਸਬਕ ਦਿਲ ਨੂੰ ਲੱਗੇ, ਤਾਂ ਇਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ, ਕਿਉਂਕਿ ਜਦੋਂ ਰਵੱਈਆ ਬਦਲ ਜਾਂਦਾ ਹੈ, ਜ਼ਿੰਦਗੀ ਵੀ ਬਦਲ ਜਾਂਦੀ ਹੈ।